ਆਏ
ਹਾਏ ਹਾਏ, ਸੌਰੀ ਸੌਰੀ ਸੌਰੀ, ਸੱਚੀ।
ਹਾਂ, ਸੌਰੀ ਨਹੀਂ, ਮੇਰੇ ਚ ਤਾਂ ਚਾਹੇ ਇੱਕ ਵਾਰੀ ਹੋਰ ਵੱਜ। ਹਾਂ, ਦਿਲ ਤੇ ਸੱਟ ਵੱਜੀ ਮੇਰੇ ਤਾਂ।
ਚੱਲ ਕੋਈ ਨਹੀਂ, ਆਪਦੇ ਦਿਲ ਨੂੰ ਸਾਂਭ ਕੇ ਰੱਖ। ਮੈਂ ਸੌਰੀ ਮੰਗੀ ਜਾਨੀ ਆ ਨਾ, ਮੇਰੇ ਤੋਂ ਗਲਤੀ ਹੋਈ ਆ, ਤੇ ਮਾੜਾ ਜਿਹਾ ਦੇਖ ਕੇ ਤੁਰਿਆ ਕਰੋ, ਉਹੀ ਵਿੱਚ ਵੱਜਦਾ ਫਿਰਦਾਗਾ।
ਹੈਂ, ਮੈਂ ਦੇਖ ਕੇ ਤੁਰਾਂ? ਉਹ ਮੈਡਮ ਜੀ, ਵੱਜੇ ਤਾਂ ਤੁਸੀਂ ਹੋ ਮੇਰੇ ਚ।
ਹਾਏ ਦੇਖੀ ਲੈ, ਪਿੱਛੇ ਤੁਰਿਆ ਆਉਂਦਾ। ਮੇਰੀ ਤਾਂ ਨਾ ਸੱਚੀ ਚੰਗੀ ਭਲੀ ਜ਼ਿੰਦਗੀ ਸੀਗੀ, ਕਿੱਥੋਂ ਮੈਂ ਦੁੱਖਾਂ ਦੇ ਵਿੱਚ ਪਾ ਲਈ। ਐਨੇ ਤਾਂ ਨਾ ਮੇਰੇ ਬਦਲੇ ਲੈ ਲਏ ਗਿਣ ਗਿਣ ਕੇ, ਹੁਣ ਮੰਗ ਹੀ ਆਉਂਦਾ। ਚੱਲ ਕੋਈ ਨਹੀਂ, ਜਾ ਕੇ ਅਮਨ ਨਾਲ ਕਰਦੀ ਆ ਸਾਰੀ ਗੱਲ ਵੀ ਅਮਨ, ਮੈਨੂੰ ਤਾਂ ਨਾ ਕਮਰਾ ਹੋਰ ਕੋਈ ਭਾਲ ਕੇ ਦੇ, ਮੈਂ ਨਹੀਂ ਇਹਨਾਂ ਦੇ ਘਰੇ ਰਹਿਣਾ ਹੈਗਾ, ਠਰਕੀ ਆ ਕਿਸੇ ਥਾਂ ਦਾ।
ਹੋ ਜਾਂਦੀ ਹੈ। ਅੱਛਾ, ਉਹਨਾਂ ਦੇ ਘਰੇ। ਓਹੋ।
ਕਿਵੇਂ ਵੇ ਤੂੰ ਉਹ ਉਹ ਤਾਂ ਆਪਣੇ ਪਿੰਡ ਕੁੜੀ ਪੜਾਉਂਦੀ ਆ, ਮੈਡਮ ਦਾ ਪਿੱਛਾ ਜਿਹਾ ਕਰਦਾ ਤੁਰਿਆ ਜਾਣਾ।
ਨਾ ਨਾ, ਮੈਂ ਤਾਂ ਕੰਮ ਆਇਆ ਸੀਗਾ ਇੱਥੇ, ਉਹ ਨਾ ਜੱਸੀ ਮੁੰਡਾ ਟੱਕਰਨਾ ਸੀ, ਉਹਨੇ ਫੋਨ ਕੀਤਾ ਸੀਗਾ। ਮੈਂ ਨਾਲੇ ਇਹੋ ਜਿਹਾ ਬੰਦਾ ਹੀ ਨਹੀਂ ਹੈਗਾ ਭਾਬੀ, ਤੂੰ ਕਮਾਲ ਕਰਦੀ ਐ।
ਵੇ ਆਹ ਆਪਣੀ ਬੀਹੀ ਚ ਕਿਹਦਾ ਜੱਸੀ ਹੈਗਾ? ਕੋਈ ਵੀ ਨਹੀਂ ਇੱਥੇ ਤਾਂ। ਵੇ ਮੈਂ ਤੈਨੂੰ ਭੁੱਲੀ ਨੀ ਗੀ, ਤੂੰ ਸਾਰਾ ਦਿਨ ਕੁੱਤੀਵੀਆਂ ਦੇ ਪਿੱਛੇ ਤੁਰਿਆ ਫਿਰਦਾ ਰਹਿਣਾਗਾ, ਜਾਣਦੀ ਆ ਮੈਂ ਤੈਨੂੰ। ਤਾਂਹੀਓ ਤਾਂ ਕੋਈ ਤੈਨੂੰ ਪਿੰਡ ਚੋਂ ਸਾਖ ਨਹੀਂ ਕਰਾਉਂਦਾ, ਜੇ ਹੈਰ ਜੀ ਕਰਤੂਤ ਦਾ ਮਾਲਕ ਹੈਗਾ ਤੇ ਤਾਂਹੀਓ ਡੋਲੇ ਲਈ ਫਿਰਦਾਗਾ।
ਓਹੋ, ਉਹਨੂੰ ਮੈਂ ਜਾਣਦਾ, ਉਹ ਮਾਸਟਰਨੀ ਲੱਗੀ ਹੋਈ ਐ, ਠੀਕ ਐ, ਸਾਡੇ ਘਰੇ ਰਹਿੰਦੀ ਐ। ਤੈਨੂੰ ਪਤਾ ਅੱਜ ਕੱਲ ਲੁੱਟ ਖੋਹਾਂ ਬਾਹਲੀਆਂ ਹੁੰਦੀਆਂ ਨੇ, ਫੋਨ ਵੀ ਉਹਦੇ ਕੰਨਾਂ 'ਚ ਕਾਂਟੇ ਪਏ ਆ। ਮੈਂ ਕਿਹਾ ਚੱਲ ਇੱਥੋਂ ਤੱਕ ਛੱਡ ਹੀ ਆਵਾਂ, ਗਲਤ ਇਰਾਦਾ ਕੋਈ ਹੈ ਨਹੀਂ ਸੀ ਭਾਬੀ ਮੇਰਾ, ਤੂੰ ਕਮਾਲ ਕਰਦੀ ਐ।
ਚੱਲ ਵੇ ਚੱਲ। ਅੱਛਾ, ਜਿਹੜੀ ਟੀਚਰ ਲੱਗੀ ਬਗਾਨੇ ਪਿੰਡ ਚ ਆ ਕੇ ਤੇ ਉਹ ਮੁੰਡਿਆਂ ਖੁੰਡਿਆਂ ਤੋਂ ਡਰੂਗੀ ਹੈ ਵੀ ਉਹਦੇ ਕ- ਹੱਥਾਂ 'ਚ ਜਾਂ ਕੰਨਾਂ 'ਚੋਂ ਖੋ ਕੇ ਲੈ ਜਾਣਗੇ। ਤੂੰ ਆਹ ਚੂਤ ਚਲਾਕੀਆਂ ਨਾ ਕਿਸੇ ਕੋਲੇ ਹੋਰ ਕਰੀ, ਜਾਣਦੀ ਆ ਮੈਂ ਤੈਨੂੰ।
ਓਹੋ ਭਾਬੀ, ਤੈਨੂੰ ਦੱਸ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ?
ਵੇ ਪਿੰਡ ਦਾ ਤਾਂ ਤੈਥੋਂ ਕੁੱਤਾ ਵੀ ਡਰ ਕੇ ਲੰਘਦਾਗਾ।
ਹੱਦ ਕਰੀ ਜਾਨੀ ਆ ਦੱਸ, ਮੈਂ ਤਾਂ ਉਹਨੂੰ ਛੱਡਣ ਆਇਆ ਸੀਗਾ। ਚੱਲ ਤੂੰ ਤਾਂ ਗਾਲੀ ਪੈ ਗਈ, ਜਾਨਾ ਮੈਂ ਤਾਂ।
ਵਗ ਜਾ ਵਗ ਜਾ, ਜਾਂ ਛੱਡਣ ਨੂੰ ਉਹਨੂੰ ਹੋਰ ਬਥੇਰੇ। ਲੈ ਮੈਂ ਭੁੱਲੀ ਆ, ਇਹ ਤਾਂ ਸਭ ਜਾਣਦੀਆਂ ਇਹਨੂੰ ਵੀ ਇਹ ਕਿਹਦੇ ਮਾਰ ਆਇਆ ਸੀ, ਉਹਦਾ ਵਿਚਾਰੀ ਦਾ ਪਿੱਛਾ ਕਰਦਾ ਫਿਰਦਾ। ਚੱਲ ਲੈਨੀ ਆ ਉਹਦੀ ਵੀ ਬਿੜਕ ਕੁੜੀ ਦੀ, ਉਹਨੂੰ ਕਹਿਨੀ ਆ ਇਹ ਤੋਂ ਬਚ ਕੇ ਰਹੀ ਮਸਟੰਡੇ ਤੋਂ।
ਹਾਏ ਹਾਏ ਰੱਬਾ, ਸ਼ੁਕਰ ਆ। ਉਹ ਪਤਾ ਨਹੀਂ ਕਿਹੜੀ ਬੁੜੀ ਜੀ ਆ, ਹੁਣ ਉਹਦੇ ਨਾਲ ਗੱਲੀ ਲੱਗਿਆ ਪਿਆ। ਇਹ ਬੰਦੇ ਦੀ ਮੈਨੂੰ ਸਮਝ ਨਹੀਂ ਆਉਂਦੀ, ਇਹ ਬੁੜੀਆਂ ਨਾਲ ਹੀ ਕਿਉਂ ਗੱਲਾਂ ਕਰਦਾ ਗਾ। ਹੁਣ ਉਹਨੂੰ ਪਤਾ ਨਹੀਂ ਕੀ ਝੇੜ ਮਕਸ਼ ਮਸਕਰੀਆਂ ਕਰੂਗਾ। ਚੱਲ ਬਾਹਰ ਖੁੱਲਾ ਪਿਆ, ਮੈਂ ਵੀ ਜਾਵਾਂ ਸੋਨਾ ਕੇ ਦੇਖਾਂ ਅਮਨ ਕੀ ਕਰਦੀ ਆ।
ਮੀਤ ਤੁਰੀ ਆਉਂਦੀ ਐ ਲੈ।
ਹੋਰ ਕਿਵੇਂ ਆ ਦੀਦੀ?
ਠੀਕ ਆ, ਹੋਰ ਮੀਤ ਠੀਕ ਆ?
ਮੈਂ ਤਾਂ ਕਾਹਦੀ ਠੀਕ ਆ ਸੱਚੀ, ਨਾ ਕਹੇ ਜਿਹਾ ਘਰ ਲੱਭ ਕੇ ਦਿੱਤਾਗਾ ਮੈਨੂੰ ਤੂੰ।
ਕੀ ਹੋ ਗਿਆ?
ਹੋਣਾ ਕਰਨਾ ਕੀ ਹੈਗਾ, ਮੈਨੂੰ ਤਾਂ ਐਂ ਸੀਗਾ ਚੱਲ ਵਧੀਆ ਘਰ ਮਿਲ ਗਿਆ, ਮੈਨੂੰ ਘਰ ਵੀ ਸਾਰਾ ਕੁਝ ਪਸੰਦ ਆ ਗਿਆ ਸੀਗਾ।
ਅੱਛਾ।
ਗੱਲ ਕਰ ਹੁਣ ਉੱਥੇ ਨਾ ਨਵੇਂ ਕੰਡੇ ਬੀਜ ਤੇ ਸੱਚੀ ਉਹਨਾਂ ਦੇ ਮੁੰਡੇ ਜੇ ਨੇ।
ਹੋ ਕੀ ਗਿਆ? ਇੰਨਾ ਵਧੀਆ ਤਾਂ ਪਰਿਵਾਰ ਆ ਉਹ।
ਪਰਿਵਾਰ ਤਾਂ ਵਧੀਆ।
ਹਾਂ।
ਪਹਿਲਾਂ ਤਾਂ ਉਹ ਦੀਦੀ ਮੈਨੂੰ ਕਹਿੰਦੀ ਸੀਗੀ ਬਸ ਮੇਰੇ ਦੋ ਜਵਾਕ ਆ ਤੇ ਮੈਂ ਆਪ ਆ, ਮੇਰੇ ਘਰ ਵਾਲਾ, ਵੀ ਹੋਰ ਘਰ ਦੇ ਵਿੱਚ ਕੋਈ ਮੈਂਬਰ ਨਹੀਂ ਹੈਗਾ। ਚੱਲ ਮੈਂ ਵੀ ਆਖਿਆ ਚੱਲ ਛੋਟਾ ਜਿਹਾ ਪਰਿਵਾਰ ਆ, ਸਾਰਾ ਕੁਛ ਮੇਰੇ ਨਾਲ ਅਗਰੀ ਵੀ ਹੋ ਗਏ, ਮੈਂ ਕਿਹਾ ਚੱਲ ਮੈਂ ਰਹੀ ਜਾਊਂਗੀ ਇੱਥੇ।
ਠੀਕ ਹੈ। ਅੱਛਾ।
ਠੀਕ ਹੈ, ਤੇ ਗੱਲ ਕਰਨਾ ਹੁਣ ਇੱਕ ਉਹ ਕਹਿੰਦੀ ਪਤਾ ਨਹੀਂ ਕੀ ਕਹਿੰਦੇ ਹੁੰਦੇ ਲੋਧੜੂ ਫੋਧੜੂ ਜਾਂ ਪਤਾ ਨਹੀਂ ਕਿੱਧਰਲੇ ਪਾਸੋਂ ਇੱਕ ਉਹਦਾ ਦਿਓਰ ਨਿਕਲਿਆ ਹੁਣ।
ਦਿਓਰ ਉਹ ਬੰਟੂ?
ਮੈਂ ਨੀ ਨਾਂ ਨੂੰ ਜਾਣਦੀ ਉਹਦਾ, ਬੰਟੂ ਇੱਕ ਕੌਣ ਆ ਉਹ?
ਅੱਛਾ, ਉਹ ਬੰਟੂ, ਉਹ ਤਾਂ ਉਹੀ ਲੱਗਦਾ ਦੇਖਣ ਚ, ਉਹੀ ਫੁਕਰਾ ਗਾ ਉਹ, ਠਰਕੀ ਜੇ ਸੁਭਾਅ ਦਾ, ਦੇਖਣ ਚ ਉਹਨੂੰ ਝਾਕਣ ਝੁੱਕਣ ਦੀ ਆਦਤ ਆ ਗਈ, ਉਹ ਇਹੋ ਜਿਹਾ ਹੈ ਨੀ ਗਾ ਉਹ।
ਸੱਚੀ ਨਹੀਂ ਹੈਗਾ ਇਹੋ ਜਿਹਾ?
ਹਾਂ, ਦੇਖਣ ਚ ਹੀ ਆ।
ਤੂੰ ਹੀ ਕਹਿੰਦੀ ਆ ਇਹੋ ਜਿਹਾ ਨਹੀਂ ਹੈਗਾ, ਪਰ ਮੈਨੂੰ ਤਾਂ ਲੱਗਿਆ ਅੜ ਕੇ ਉਹ ਤਾਂ ਮੇਰੇ ਨਾਲ ਹੁਣ ਜਦੋਂ ਮੈਂ ਆਈ ਜਾਂਦੀ ਸੀ ਮੇਰੇ ਪਿੱਛੇ ਪਿੱਛੇ ਆਇਆ ਹੁਣ ਵੀ ਮੈਂ।
ਨਹੀਂ ਨਹੀਂ, ਉਹੀ ਆਦਤ ਹੀ ਆ ਉਹਨੂੰ, ਇਹੋ ਜਿਹਾ ਹੈ ਨੀ ਗਾ। ਸਾਨੂੰ ਪਤਾ ਨਾ ਪਰਿਵਾਰ ਕਿੰਨਾ ਵਧੀਆ, ਤਾਂ ਹੀ ਤਾਂ ਮੈਂ ਤੈਨੂੰ ਮਕਾਨ ਦਵਾਇਆ। ਬਾਕੀ ਆਏ ਆਂਗਾ ਤੂੰ ਤਾਂ ਆਪਾਂ ਦੋ ਮਹੀਨਿਆਂ ਦਾ ਐਡਵਾਂਸ ਕਿਰਾਇਆ ਦੇਈ ਬੈਠੇ ਸੋਲਾਂ ਹਜ਼ਾਰ ਰੁਪਈਆ, ਜੇ ਅਗਲੇ ਨੇ ਨਾ ਮੋੜਿਆ ਫੇਰ? ਤੇ ਤੂੰ ਐਂ ਕਰਕੇ ਨਾ ਦੋ ਮਹੀਨੇ ਔਖੀ ਸੌਖੀ ਟਪਾ ਲਾ, ਫਿਰ ਮੈਂ ਹੌਲੀ ਹੌਲੀ ਕੋਈ ਮਕਾਨ ਭਾਲ ਲਾਂਗੇ ਆਪਾਂ।
ਫਿਰ ਮੈਂ ਤਾਂ ਤੇਰੇ ਕੋਲ ਐਂ ਹੀ ਆਈ ਸੀ ਨਾ, ਮੈਂ ਕਿਹਾ ਮੈਂ ਤਾਂ ਹੋਰ ਕਿਤੇ ਲੱਭਦੇ ਸੱਚੀ। ਤੇ ਹੁਣ ਤੂੰ ਕਹਿੰਦੀ ਆ ਵੀ ਆ ਵੀ ਤੇਰੀ ਗੱਲ ਸਹੀ ਆ ਵੀ ਸੋਲਾਂ ਹਜ਼ਾਰ ਰੁਪਇਆ ਕਿਵੇਂ ਮੋੜਨਗੇ ਉਹ ਹਨਾ, ਜੇ ਹਲੇ ਨਾ ਮੋੜਿਆ।
ਹੂੰ। ਉਹ ਤਾਂ ਨਹੀਂ ਪਤਾ ਅੱਜ ਇੱਥੇ ਆਗਾ ਤਾਂ ਦੋ ਦੋ ਮਹੀਨੇ, ਮਹੀਨਾ ਮਹੀਨਾ ਘਰੇ ਨਹੀਂ ਆਉਂਦਾ ਉਹ।
ਸੱਚੀ?
ਹਾਂ।
ਕਿੱਥੇ ਰਹਿੰਦਾ ਉਹ?
ਐਂ ਤਾਂ ਮੈਨੂੰ ਵੀ ਨੀ ਪਤਾ ਕਿੱਥੇ ਰਹਿੰਦਾ, ਬਾਹਰ ਮੁੰਡਿਆਂ ਨਾਲ ਵਗ ਵੁਗ ਜਾਂਦਾ ਗਾ ਕਿਤੇ।
ਹਾਏ ਵੀ ਰੱਬਾ ਸ਼ੁਕਰ ਆ, ਚੱਲ ਸ਼ੁਕਰ ਆ।
ਹਾਂ, ਘਰੇ ਘੁਰੇ ਨਹੀਂ ਆਉਂਦਾ, ਵਧੀਆ ਗਾ, ਤੈਨੂੰ ਇਕੱਲੇ ਨੂੰ ਰਹਿਣ ਸਹਿਣ ਨੂੰ ਕੋਈ ਉਹ ਨਹੀਂ।
ਨਹੀਂ ਨਹੀਂ ਨੀ ਭੈਣੇ, ਮੈਂ ਤੈਨੂੰ ਕੀ ਦੱਸਾਂ ਅਮਨ, ਜਦੋਂ ਮੈਂ ਉਹਨਾਂ ਦੇ ਘਰੇ ਜਾ ਕੇ ਬੈਠੀ ਮੌਜ ਨਾਲ ਸੋਫੇ ਤੇ ਸੁੱਤਾ ਪਿਆ, ਉਹ ਤਾਂ ਐਂ ਜੇ ਕਰ ਕਰ ਗੱਲਾਂ ਕਰਦਾ, ਮੈਨੂੰ ਤਾਂ ਐਂ ਲੱਗਿਆ ਮੇਰੇ ਹੱਥ ਪੱਲਾ ਲਾਊਗਾ ਉਹ।
ਨਹੀਂ ਨਹੀਂ, ਊਂ ਹੀ ਇਹ ਦੇਖਣ 'ਚ ਹੀ ਲੱਗਦਾ, ਹੁਣ ਸਾਡੇ ਨਾਲ ਤਾਂ ਵਰਤਦੇ ਆ ਨਾ, ਵਧੀਆ ਸੁਭਾਅ ਵਧੀਆ ਸਾਰੇ ਪਰਿਵਾਰ ਦਾ, ਤਾਂ ਦੇਖਣ 'ਚ ਹੀ ਫੁਕਰਾ ਲੱਗਦਾ, ਊਂ ਹੀ ਡਰ ਗਈ, ਘਬਰਾ ਨਾ।
ਮੈਂ ਤਾਂ ਡਰ ਗਈ ਸੀ। ਘਬਰਾਵਾਂ ਕਿਉਂ ਨਾ, ਮੈਂ ਤਾਂ ਹੀ ਘਬਰਾਈ ਜਾਂਦੀ ਆ ਹੁਣ ਵੀ, ਮੈਂ ਤਾਂ ਡਰਦੀ ਡਰਦੀ ਆਈ ਆ। ਚੱਲ ਤੂੰ ਮੈਨੂੰ ਕਹਿ ਤਾ ਹੁਣ ਹੁਣ ਨਾ ਘਬਰਾਉਂਗੀ, ਪਰ ਫਿਰ ਵੀ ਅੜੀਏ ਡਰ ਤਾਂ ਲੱਗਦੀ ਆ ਬੁੜੀਆਂ ਨੂੰ ਹਨਾ।
ਹੂੰ। ਨਾ ਨਾ, ਕੋਈ ਨਾ।
ਤੇ ਉੱਥੇ ਨਾ ਇੱਕ ਬੁੜੀ ਜੀ ਨੇ ਖੜਾਈ ਖੜਾ, ਭਾਰੀ ਜੀ ਸੀ, ਗੋਰੀ ਜੀ।
ਅੱਛਾ।
ਹਾਂ, ਤੇ ਉਹਦੇ ਨਾਲ ਗੱਲੀ ਲੱਗ ਗਿਆ ਤੇ ਮੈਂ ਤਾਂ ਦਵਾ ਦਵਾ ਤੇਰੇ ਅੰਦਰ ਵੜ ਗਈ। ਮੈਂ ਕਿਹਾ ਇਹਨੂੰ ਐ ਵੀ ਨਾ ਪਤਾ ਲੱਗਿਆ ਮੈਂ ਕਿੱਧਰ ਵੜੀ ਆ, ਫਿਰ ਤੇਰੇ ਨਾਲ ਮਗਰ ਪੈ ਜੇ।
ਠੀਕ ਹੈ। ਹਾਂ, ਨਾ ਨਾ, ਕੋਈ ਨਾ, ਤੂੰ ਘਬਰਾ ਨਾ, ਉਹ ਹੈ ਨਹੀਂ ਉਹ ਜਾ ਤਾਂ।
ਕਿ ਤੈਨੂੰ ਨੀ ਕੁਛ ਕਹਿੰਦਾ?
ਨਾ ਨਾ, ਕੁਛ ਨਹੀਂ ਕਹਿੰਦਾ ਉਹਨੇ। ਮੈਂ ਜਾਨੀ ਆਉਣੀ ਹੈਗੀ ਜਦੋਂ ਉਹਨਾਂ ਦੇ ਘਰੇ ਜਾਂਦੀ ਉਹਦੀ ਭਾਬੀ ਕੋਲੇ, ਕਈ ਵਾਰੀ ਕੰਮ ਹੁੰਦਾਗਾ, ਐ ਨਹੀਂ ਬੋਲਦਾ ਚੱਲਦਾ ਉਹ ਤਾਂ। ਤੈਨੂੰ ਵਹਿਮ ਹੋ ਗਿਆ, ਤੂੰ ਹਜੇ ਰਹਿਣ ਰਹਿਣ ਲੱਗੀ ਆ ਨਾ, ਤੈਨੂੰ ਥੋੜੇ ਦਿਨ ਹੋਏ ਆ ਰਹਿੰਦੀ ਨੂੰ।
ਉਹ ਉਹ ਤਾਂ ਠੀਕ ਆ ਅਮਨ, ਮੇਰੀ ਗੱਲ ਸੁਣ, ਤੁਸੀਂ ਤਾਂ ਹੈਗੇ ਉਹਦੇ ਪਿੰਡ ਦਾ ਵੀ ਤਾਂ ਕਰਕੇ ਕੁਛ ਕਹਿੰਦਾ ਨਹੀਂ ਹੋਣਾ।
ਹਾਂ। ਹੂੰ।
ਹੁਣ ਮੈਂ ਤਾਂ ਤੈਨੂੰ ਪਤਾ ਬਗਾਨੇ ਪਿੰਡ ਦੀ ਆ, ਕੀ ਪਤਾ ਮੈਨੂੰ ਐਵੇਂ ਨਾ ਤੱਕੀ ਜਾਇਆ ਕਰੇ, ਮੈਨੂੰ ਤਾਂ ਐਂ ਡਰ ਲੱਗਦਾ।
ਹਾਂ, ਨਹੀਂ ਨਹੀਂ, ਉਹ ਨਹੀਂ ਆਈ ਨਹੀਂ ਕੋਈ ਗੱਲ, ਉਹ ਦੇਖਣ 'ਚ ਹੀ ਲੱਗਦਾ ਉਹ।
ਐ ਨਹੀਂ ਹੈਗੀ। ਚੱਲ ਮੈਂ ਤਾਂ ਡਰ ਹੀ ਗਈ ਸੀਗੀ ਸੱਚੀ। ਮੈਂ ਤਾਂ ਆਖਿਆ ਨਾ, ਮੈਂ ਕਿਹਾ ਮੈਂ ਤਾਂ ਅਮਨ ਕੋਲ ਜਾਂਦੀ ਆ ਵੀ ਅਮਨ ਮੈਨੂੰ ਤਾਂ ਹੋਰ ਘਰ ਲੱਭ ਕੇ ਦੇ।
ਹੂੰ। ਨਾ ਚੱਲ ਕੋਈ ਨਾ, ਘਰ ਤਾਂ ਮੈਂ ਲੱਭ ਦੂੰ, ਤੇਰਾ ਦੋ ਮਹੀਨੇ ਔਖੀ ਸੌਖੀ ਟਪਾ, ਫਿਰ ਆਪਾਂ ਕਿਰਾਇਆ ਵੀ ਦਿੱਤਾ ਹੋਇਆ ਨਾ। ਇਹਦੇ ਵੀ ਸੋਚੋ ਹਾਂ।
ਚੱਲ ਫਿਰ ਦੋ ਮਹੀਨੇ ਦੇਖ ਲੈਣੀ ਐਡਜਸਟ ਕਰਕੇ, ਜੇ ਕੀ ਆ ਕਿਸੇ ਪਾਸੇ ਵਗ ਹੀ ਗਿਆ ਫਿਰ ਰਹੀ ਜਾਊਂਗੀ ਉੱਥੇ, ਤੇ ਨਹੀਂ ਮੈਂ ਤਾਂ ਨਾ ਹੋਰ ਕਿਤੇ ਕਮਰਾ ਲੈ ਲੂੰਗੀ ਸੱਚੀ।
ਤੇ ਇੱਕ ਆਏਂ ਨਾ, ਪਿੰਡ 'ਚ ਮਕਾਨ ਮਿਲਦੇ ਨਹੀਂ, ਸ਼ਹਿਰਾਂ 'ਚ ਤਾਂ ਮਿਲ ਜਾਂਦੇ ਆ, ਪਿੰਡ 'ਚ ਅਗਲੇ ਨੂੰ ਪੁੱਛਣਾ ਦੱਸਣਾ ਪੈਂਦਾ, ਕਿਹੜਾ ਪਿੰਡ 'ਚ ਕੋਈ ਕਿਰਾਏ ਤੇ ਲੈਂਦਾ ਮਕਾਨ।
ਆਹ ਵੀ ਤੇਰੀ ਗੱਲ ਸਹੀ ਆ ਹਨਾ, ਪਿੰਡਾਂ 'ਚ ਘੱਟ ਹੀ ਕਿਰਾਏ ਤੇ ਰਹਿੰਦੇ ਆ, ਹਰ ਇੱਕ ਦੇ ਆਪਦਾ ਆਪਦਾ ਘਰ ਹੁੰਦਾ।
ਹਾਂ ਹਾਂ ਹਾਂ।
ਹੁਣ ਮੈਂ ਆਪਾਂ ਵੀ ਕੀ ਕਰੀਏ, ਆਪਣੀ ਡਿਊਟੀ ਚੇਂਜ ਹੋ ਗਈ ਫਿਰ ਲੈਣਾ ਹੀ ਪੈਂਦਾ।
ਕੋਈ ਨਾ, ਤੇਰਾ ਮਨ ਨਾਲੇ ਹੋਰ ਪਾਸੇ ਹੋ ਜਾਊਗਾ। ਸਾਢੇ ਤਿੰਨ ਹੋ ਗਏ, ਮੇਰੇ ਕੋਲੇ ਟਿਊਸ਼ਨ ਵਾਲੇ ਬੱਚੇ ਆਉਂਦੇ ਹੈਗੇ, ਤੇ ਮੈਂ ਉਹ ਬੱਚਿਆਂ ਚੋਂ ਕੁਛ ਨਾ ਕੁਛ ਤੇਰੇ ਕੋਲੇ ਲਾ ਦੂੰ ਬੱਚੇ, ਆਪਦਾ ਬਸ ਪੜ੍ਹਾਉਣ 'ਚ ਧਿਆਨ 'ਚ ਆਪਦਾ ਕੰਮ 'ਚ ਲੱਗੀ ਰਹੇਂਗੀ, ਕੋਈ ਇੱਧਰ ਧਿਆਨ ਨਹੀਂ ਹੋਣਾ ਫਿਰ।
ਅੱਛਾ ਅੱਛਾ, ਆਹ ਗੱਲ ਤਾਂ ਉਹ ਮਕਾਨ ਮਾਲਕਣ ਆ ਜਿਹੜੀ, ਉਹ ਵੀ ਮੈਨੂੰ ਕਹਿੰਦੀ ਸੀਗੀ, ਚੱਲ ਕੁਛ ਬੱਚੇ ਤੂੰ ਮੈਨੂੰ ਦੇ ਦੀ ਇੱਕ ਅੱਧੇ, ਤੇ ਦੋ ਤਾਂ ਉਹ ਕਹਿੰਦੀ ਸਾਡੇ ਘਰ ਹੀ ਹੈਗੇ, ਇੱਕ ਦੋ ਕਹਿੰਦੀ ਤੈਨੂੰ ਮੈਂ ਹੋਰ ਪੁੱਛ ਦੂੰ।
ਹਾਂ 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 ਹੂੰ ਕੋਈ ਨਾ, ਬਸ ਆਪਦਾ ਕੰਮ ਕਰਨੀ, ਜਵਾਕਾਂ ਨੂੰ ਪੜ੍ਹਾਏਂਗੇ, ਆਪਦਾ ਧਿਆਨ ਤੇਰਾ ਉੱਧਰ ਲੱਗਿਆ ਰਹੂਗਾ, ਉਹਦੇ ਕੰਨੀ ਉਹੀ ਨਾ ਕਰਿਆ ਕਰ।
ਚੱਲ ਧਿਆਨ ਮੇਰਾ ਤਾਂ ਲੱਗਿਆ ਰਹੂ, ਐ ਤਾਂ ਚੱਲ ਕਿਹੜਾ ਮੈਨੂੰ ਮੂੰਹ 'ਚ ਪਾਜੂ ਗੁੜ ਦੀ ਡਲੀ ਆ।
ਹਾਂ ਹਾਂ
ਗੱਲ ਆਏਂ ਆ ਵੀ ਅੜੀਏ ਮਨ ਜਾ ਤਾਂ ਘਬਰਾਈ ਜਾਂਦਾ, ਬੁੜੀਆਂ ਨੂੰ ਤਾਂ ਬੰਦਿਆਂ ਤੋਂ ਡਰ ਹੀ ਲੱਗਦਾ।
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਉਹ ਮੈਂ ਇੱਕ ਵਾਰੀ ਕਹਿ ਦੂੰਗੀ ਗੱਲ, ਉਹਦੀ ਭਾਬੀ ਨੂੰ ਕਹਿ ਦੂੰ ਮਾੜਾ ਜਿਹਾ, ਉਹਨੂੰ ਸਮਝਾ ਦੇਣਗੇ ਕਿ ਨਵੀਂ ਨਵੀਂ ਆ, ਉਹਦਾ ਕੋਈ ਉਹ ਨਾ ਕਰ।
ਹੂੰ ਹਾਂ ਹਾਂ, ਚੱਲ ਕਹਿ ਦੀ ਮਾੜਾ ਜਿਹਾ।
ਹਾਂ, ਨਾ ਨਾ, ਕੋਈ ਨਾ,
ਤੇ ਮੇਰੀ ਗੱਲ ਸੁਣ, ਮੈਂ ਤਾਂ ਨਾ ਥੱਕੀ ਆਈ ਆ ਅਮਨ, ਮੈਨੂੰ ਪਾਣੀ ਦੀ ਘੁੱਟ ਪਿਆ, ਫਿਰ ਮੈਂ ਵੀ ਜਾਵਾਂ।
ਲੈ ਮੈਂ ਲਿਆ ਕੇ ਦਿੰਨੀ ਆ ਪਾਣੀ।
ਜਾ ਵਗ ਜਾ, ਲੰਘ ਜਾ ਨੀ ਭੈਣੇ।
ਠੀਕ।
ਲੈ ਅਮਨ ਨੇ ਤਾਂ ਨਾ ਮੇਰੀ ਟੈਨਸ਼ਨ ਜੀ ਘਟਾਤੀ, ਨਹੀਂ ਮੈਂ ਤਾਂ ਸੱਚੀ ਕੱਲੀ ਜਾਣੀ ਬਾਹਲੇ ਡਰ ਗਈ ਸੀ, ਮੈਂ ਕਿਹਾ ਪਤਾ ਨਹੀਂ ਕਿਹੇ ਜਿਹੇ ਨਾਲ ਵੇਦ ਪੈਣ ਲੱਗ ਗਿਆ ਮੈਨੂੰ ਕਿੱਥੋਂ।
ਕਿੱਥੋਂ ਕੰਜਰ ਮੱਥੇ ਲੱਗਿਆਗਾ। ਨਹੀਂ ਇਹਨੇ ਲਹੂ ਪੀ ਛੱਡਿਆ, ਨਾ ਪਿੰਡ ਦੀ ਕੁੜੀ ਦੇਖੇ ਨਾ ਬੁੜੀ ਦੇਖੇ, ਇਹਨੇ ਨੀ ਕੋਈ ਛੱਡੀ ਭੈਣ ਦੇ ਖਸਮ ਨੇ।
ਨੀ ਭਾਬੀ, ਕਿਹਨੂੰ ਗਾਲਾਂ ਦਿੰਨੀ ਆਉਣੀ ਆ?
ਨਹੀਂ ਉਹ ਹੈਗਾ ਇੱਕੀ ਤੀਵੀਆਂ ਦਾ ਯਾਰ ਕੰਜਰ ਰੋਟਾ ਲਾਇਆ ਹੋਇਆ।
ਉਹ ਬੰਟੂ ਕੀ ਕਹਿੰਦਾ ਸੀ?
ਹਾਂ। ਕੀ ਇਹਨਾਂ ਕੀ ਸੀਗਾ, ਨਹੀਂ ਇਹਨਾਂ ਦੀ ਘਰੇ ਨਾ ਕੋਈ ਮਾਸਟਰ ਨੀ ਭੁਲੇਖੇ ਨਾ ਕਰ ਘਰ ਲੈ ਲਿਆ ਕਿਰਾਏ ਤੇ ਹੈ, ਤੇ ਕੁੜੇ ਉਹਦਾ ਪਿੱਛਾ ਕਰਦਾ ਆਉਂਦਾ ਸੀ ਵਿਚਾਰੀ ਦਾ, ਤੇ ਮਗਰ ਮੈਂ ਆਉਂਦੀ ਸੀ, ਮੈਂ ਤਾਂ ਦੇਖ ਲਿਆ, ਮੈਂ ਤਾਂ ਹੁਣ ਖ- ਚੰਗੀ ਖੁੰਬ ਠੱਪੀ ਹੈਗੀ।
ਅੱਛਾ। ਅੱਛਾ, ਮੈਂ ਤਾਂ ਕਹਿ ਕਿਤੇ ਤੈਨੂੰ ਕੁਛ ਕਹਿਤਾ ਉਹਨੇ।
ਮੈਨੂੰ ਕੁਛ ਕਹੂ, ਮੈਂ ਪਾੜ ਨਹੀਂ ਦੇਉ ਵਿਚਾਲੋਂ ਮੇਰੇ ਪਿਓ ਦੇ ਸਾਲੇ ਨੂੰ, ਮੈਨੂੰ ਕਿਵੇਂ ਕਹੂਗਾ? ਹਾਂ।
ਅੱਛਾ, ਤੇ ਮੈਂ ਤਾਂ ਭਾਬੀ ਤੈਨੂੰ ਆਏ ਪੁੱਛਦੀ ਸੀਗੀ, ਮੈਂ ਤਾਂ ਜਵਾਕ ਟਿਊਸ਼ਨ ਲਾਉਣੇ ਆ ਆਪਦੇ, ਕਿਤੇ ਕੋਈ ਨਿਗਾਹ 'ਚ ਹੈਗੀ ਆ ਮੈਡਮ?
ਨਹੀਂ ਉਹ ਨਾ ਮੈਡਮ ਹੈ ਜਿਹੜੀ, ਉਹ ਇਹਨਾਂ ਦੇ ਘਰ ਹੀ ਗਈ ਆ ਕੇ, ਤੇ ਜੇ ਤੂੰ ਉਹਨੂੰ ਪੁੱਛ ਲਈ ਭੈਣ ਬਣ ਕੇ, ਤੇ ਉਹਨਾਂ ਉਹਦੇ ਕੋਲ ਹੀ ਲਾ ਦੇ, ਨਾਲੇ ਉਹਦਾ ਵਿਚਾਰੀ ਦਾ ਟਾਈਮ ਪਾਸ ਹੋ ਜਾ।
ਅੱਛਾ। ਕਿੰਨੇ ਕ ਪੈਸੇ ਲੈ ਲੈਂਦੀ ਆ ਉਹ?
ਮੈਨੂੰ ਤਾਂ ਪਤਾ ਨਹੀਂ, ਹਜੇ ਤਾਂ ਮੇਰੀ ਮੈਡਮ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ, ਮੈਂ ਤਾਂ ਵਿਚਾਰੀ ਊਂ ਦੇਖੀ ਸੀਗੀ, ਉਹ ਕਵੀ ਉਹਦਾ ਪਿੱਛਾ ਕਰਦਾ ਹੁੰਦਾ ਸੀਗਾ।
ਅੱਛਾ, ਤੇ ਫਿਰ ਮੈਂ ਮੇਰੇ ਨਾਲ ਚੱਲ ਵੜੇਂਗੀ ਹੁਣ?
ਹਾਂ। ਤੂੰ ਨਾ ਆਵਣ ਕੇ ਘਰੇ ਗਈ ਆ ਭੈਣ ਬਣ ਕੇ, ਵਗ ਜਾ, ਮੈਂ ਮਾੜਾ ਜਿਹਾ ਘਰੇ ਕੰਮ ਰਹਿੰਦਾ, ਮੇਰੇ ਪਸ਼ੂ ਖੜੇ ਆ ਹਜੇ ਧੁੱਪੇ।
ਮੈਨੂੰ ਆਏ ਸੀ ਜੇ ਤੂੰ ਜਾ ਵੜੇਂਦੀ ਮੇਰੇ ਨਾਲ, ਮੈਨੂੰ ਆਏਂ ਹੋ ਜਾਂਦਾ।
ਤੂੰ ਗੱਲ ਕਰ ਲਾ, ਬੁੜੀਆਂ ਤੇ ਬੁੜੀਆਂ ਨਾਲ ਗੱਲ ਕਰ ਹੀ ਲੈਂਦੀਆਂ ਨੇ ਅੜੀਏ।
ਚੱਲ ਮੈਂ ਵੇਖ ਲੈਂਦੀ ਹਾਂ, ਫਿਰ ਮੈਂ ਜਾ ਆਉਣੀ ਆ ਕੱਲੀ।
ਆਮਣ ਕੇ ਘਰੇ ਗਈ ਆ, ਤੂੰ ਵਗ ਜਾ, ਮੇਰਾ ਇੱਕ ਅੱਗੇ ਬਲੱਡ ਵਧਿਆ ਹੋਇਆ, ਮੈਂ ਵੀ ਉਹਦੇ ਨਾਲ ਗੱਲ ਕਰੂੰ, ਨਾਲੇ ਉਹਨੂੰ ਮਾੜਾ ਜਿਹਾ ਸਮਝਾ ਦੀ ਕਿ ਬੰਟੂ ਤੋਂ ਬਚ ਕੇ ਰਹੀਂ।
ਠੀਕ ਆ, ਮੈਂ ਕੇ ਆਉਂਗੀ ਉਹਨੂੰ।
ਹਾਂ, ਕਹਿ ਮਾੜਾ ਜਿਹਾ ਆਪਦਾ ਧਿਆਨ ਰੱਖੀ, ਕਹਿ ਉਹਦੇ ਵਾਲੀ ਨਾ ਉਹੀ ਗੱਲ, ਕਹਿ ਉਹ ਤਾਂ ਹੈ ਹੀ ਇਹੋ ਜਿਹਾ ਕੰਜਰ, ਇਹਨੂੰ ਤਾਂ ਅਕਲ ਨੀ ਮੌਤ ਨੀ, ਇਹਨੇ ਤਾਂ ਪਿੰਡ ਦੀ ਕੋਈ ਜਨਾਨੀ ਨੀ ਛੱਡੀ ਜਿਹੜੀ ਛੇੜੀ ਨਾ ਹੋਵੇ, ਹਰ ਇੱਕ ਤੋਂ ਛਿੱਤਰ ਖਾ ਕੇ ਨਿਕਲਦਾ ਗਾ।
ਠੀਕ ਆ, ਨਾ ਨਾ ਕੋਈ ਨਾ, ਮੈਂ ਕੇ ਆਊਂ। ਠੀਕ ਆ।
ਹਾਂ, ਹੁਣ ਉਹ ਤੇ ਵਿਚਾਰੀ ਤੇ ਅੱਖ ਰੱਖ ਲਈ।
ਨਾ ਮੈਂ ਕੇ ਆਉਂਗੀ ਨਾਲ ਤਾਂ ਉਹਨੂੰ, ਤੇ ਨਾਲ ਚੱਲ ਮੈਂ ਕੱਲੀ ਜਾ ਆਉਂਗੀ ਕੇਰਾਂ, ਤੇ ਫਿਰ ਕੱਲ ਨੂੰ ਮੇਰੇ ਨਾਲ ਚੱਲ ਵੜੋਗੇ?
ਹਾਂ, ਕੱਲ ਨੂੰ ਜਦੋਂ ਉਹਨਾਂ ਦੇ ਘਰੇ ਛੱਡਣ ਜਾਵਾਂਗੇ ਜਵਾਕ ਨਾ, ਉਦੋਂ ਵਗ ਚੱਲਾਂਗੇ ਆਪਾਂ, ਚੰਗਾ?
ਠੀਕ ਠੀਕ ਠੀਕ।
ਤੇ ਤੂੰ ਉਹਨਾਂ ਦੇ ਆਵਣ ਕੇ ਘਰੇ ਵਗ ਜਾ, ਮੈਂ ਵੀ ਘਰੇ ਜਾਨੀ ਆ।
ਠੀਕ,
ਮੈਂ ਤਾਂ ਜਾਂਦੀ ਸੀਗੀ, ਪਸ਼ੂਆਂ ਦਾ ਖੜੇ ਆ ਮੇਰੇ ਹਜੇ ਪਾਣੀ ਪਿਆਉਣ ਵਾਲੇ।
ਚੱਲ ਠੀਕ ਆ, ਫਿਰ ਮੈਂ ਕੱਲੀ ਜਾ ਆਉਂਗੀ।
ਵਗ ਜਾ।
ਮੇਰੀ ਗੱਲ ਸੁਣਾ ਅਮਨ ਦੀਦੀ, ਹੁਣ ਚਾਹ ਪਾਣੀ ਪੀ ਲਿਆ ਮੈਂ ਹਨਾ, ਤੇ ਮੈਂ ਹੁਣ ਜਾਂਦੀ ਸੀਗੀ ਫਿਰ, ਮੈਂ ਕਿਹਾ ਜਾ ਕੇ ਮੈਂ ਵੀ ਆਪਦਾ ਹਨਾ ਸਮਾਨ ਛੱਲਾ ਜਿਹਾ ਚੱਲ ਲਾਂ।
ਹਾਂ ਚੱਲ ਠੀਕ ਹੈ, ਮੈਂ ਵੀ ਤਿਆਰੀ ਕਰਦੇ ਫਿਰ, ਬੱਚੇ ਆਉਣ ਵਾਲੇ ਆ ਨਾ ਟਿਊਸ਼ਨ ਵਾਲੇ।
ਅਮਨ ਮੈਡਮ,
ਹਾਂ ਹਾਂ
ਆ ਜਾ। ਅੱਛਾ ਪ੍ਰਵੀਨ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਆਉਣਾ ਹੋਇਆ?
ਹੋਰ ਠੀਕ। ਮੈਂ ਤਾਂ ਐਂ ਪਤਾ ਕਰਨ ਆਈ ਸੀਗੀ ਵੀ ਇਹ ਬੱਚੇ ਟਿਊਸ਼ਨ ਲਾਉਣੇ ਸੀਗੇ ਮੈਂ।
ਟਿਊਸ਼ਨ ਮੇਰੇ ਕੋਲ ਤਾਂ ਬੱਚੇ ਹੀ ਬਾਹਲੇ ਅੱਗੇ, ਤੇ ਇਹਨਾਂ ਕੋਲੇ ਲਾ ਦਿੰਦੇ ਆਂਗੇ, ਤੇ ਇਹਨਾਂ ਨਾਲ ਗੱਲ ਕਰ ਲਓ ਤੁਸੀਂ।
ਅੱਛਾ ਅੱਛਾ, ਵੀ ਇਹਨਾਂ ਕੋਲੇ ਗੱਲ ਕਰਵਾ ਦਾਂ ਫਿਰ, ਕਰਵਾ ਦਿਓ ਗੱਲ, ਇਹਨਾਂ ਕੋਲੇ ਲਾ ਦੂੰਗੀ ਮੈਂ ਬੱਚੇ।
ਨਾ ਅਮੀਤ, ਕਰ ਲੈ ਗੱਲ। ਚੱਲ ਇਹ ਆਏ ਹੈਗਾ, ਇਹਦਾ ਵੀ ਟਾਈਮ ਪਾਸ ਹੋ ਜਾਊਗਾ।
ਹਾਂਜੀ
ਇਹ ਆਪਣੇ ਉਹਨੇ ਹੈਪੀ ਕੇ ਬੰਤ ਬਾਪੂ ਕੇ।
ਹਾਂਜੀ, ਉਹਨਾਂ ਦੇ ਬੰਟੂ ਕੇ?
ਹਾਂ ਹਾਂ।
ਨਹੀਂ ਵੀ ਉਹਨਾਂ ਦੇ ਨਹੀਂ ਮੈਂ ਬੱਚੇ ਲਾਉਣੇ ਆਪਦੇ, ਉਹਨਾਂ ਦਾ ਤਾਂ ਮੁੰਡਾ ਹੀ ਭੈੜਾ ਗਾ, ਟੇਢੀ ਜਿਹੀ ਅੱਖ ਨਾਲ ਝਾਕਦਾ ਗਾ।
ਕਿਉਂ ਉਹਨਾਂ ਦੇ ਕਿਉਂ ਨਹੀਂ ਲਾਉਣੇ? ਨਹੀਂ, ਉਹੀ ਲੱਗਦਾ ਤੈਨੂੰ। ਹੁਣ ਮੈਂ ਜਾਨੀ ਆਉਣੀ ਰਹਿੰਦੀ ਆ, ਮੈਨੂੰ ਤਾਂ ਕਦੇ ਮਾੜਾ ਚੰਗਾ ਵਿਚਾਰਾ ਬੋਲਿਆ ਨਹੀਂ, ਨਾ ਝਾਕਿਆ ਨਹੀਂ। ਉਹਦੀ ਫਿਕਰ ਨਾ ਲੈ ਤੂੰ, ਵਿਚਾਰੀ ਦਾ ਇਹ ਨਾ ਕਿਰਾਏ ਤੇ ਰਹਿਣ ਲੱਗੀ ਆ ਉਹਨਾਂ ਦੇ।
ਅੱਛਾ ਠੀਕ ਆ
ਆ ਦੇਖ ਲਾ, ਐ ਗੱਲਾਂ ਸੁਣ ਕੇ ਡਰ ਲੱਗਦਾ ਮੈਨੂੰ ਤਾਂ ਹੁਣ। ਹੁਣ ਆ ਭੈਣ ਵੀ ਕਹੀ ਜਾਂਦੀ ਹੈ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੇ ਇਹਦਾ ਵੀ ਵਿਚਾਰੀ ਦਾ ਖਰਚਾ ਚੱਲ ਪਊਗਾ, ਕੀ ਆਪਦਾ ਕਿਰਾਇਆ ਬੱਤਾ ਕੱਢੀ ਜਾਊਗੀ ਤੇ।
ਠੀਕ ਆ। ਚੱਲ ਭੈਣੇ ਫਿਰ ਮੈਂ ਤਾਂ ਇਹਦੇ ਕੋਲੇ ਲਾ ਦੂੰਗੀ, ਤੇ ਵੀ ਮੈਨੂੰ ਐਂ ਦੱਸ ਦਿਓ ਵੀ ਕਿੰਨੀ ਕੁ ਫੀਸ ਲੈਣਗੇ, ਕਿੰਨਾ ਹੀ ਉਹ ਲਾਉਂਗੇ ਤੁਸੀਂ ਪੈਸੇ।
ਹਾਂ
ਕਿੰਨੇ ਕਿੰਨੇ ਬੱਚੇ ਲਾਉਣੇ ਆ ਭੈਣੇ ਤੁਸੀਂ?
ਮੈਂ ਦੋ ਲਾਉਣੇ ਆ ਆਪਦੇ।
ਅੱਛਾ, ਦੋ ਬੱਚੇ ਲਾਉਣੇ ਆ।
ਹਾਂਜੀ,
ਚਲੋ ਕੋਈ ਨਹੀਂ, ਛੋਟੀ ਕਲਾਸ 'ਚ ਹੀ ਹੋਣਗੇ ਬੱਚੇ?
ਇੱਕ ਤਾਂ ਅੱਠਵੀਂ ਚ ਹੈਗਾ ਤੇ ਇੱਕ ਸੱਤਵੀਂ ਚ।
ਅੱਛਾ, ਸੱਤਵੀਂ ਅੱਠਵੀਂ 'ਚ ਪੜ੍ਹਦੇ ਬੱਚੇ।
ਹਾਂਜੀ
ਚਲੋ ਕੋਈ ਨਹੀਂ, ਤੁਹਾਨੂੰ ਪਤਾ ਚਾਰ ਪੰਜ ਸੌ ਤਾਂ ਮੋਸਟਲੀ ਬੱਚੇ ਪਿੱਛੇ ਚੱਲਦੇ ਹੀ ਆ ਹਨਾ, ਸ਼ਹਿਰਾਂ 'ਚ ਤਾਂ ਵੱਧ ਚੱਲਦੇ ਆ, ਚੱਲ ਪਿੰਡਾਂ 'ਚ ਘੱਟ ਚੱਲਦੇ ਆ, ਉਸ ਹਿਸਾਬ ਨਾਲ ਦੇ ਦਿਓ।
ਹਾਂਜੀ ਹਾਂਜੀ ਹਾਂਜੀ
ਗੱਲ ਕਰਨਾ ਹਜੇ ਥੋੜ੍ਹਾ ਜਿਹਾ ਤੁਹਾਨੂੰ ਰੁਕਣਾ ਪਊਗਾ,
ਰੁਕਦੇ ਨਹੀਂ ਭੈਣੇ, ਮੇਰੇ ਨਾ ਬੱਚਿਆਂ ਦੇ ਪੇਪਰ ਆ ਗਏ।
ਬਾਹਲਾ ਨਹੀਂ। ਦੇਖੋ ਅੱਜ ਸਤਾਈ ਅਠਾਈ ਤਰੀਕ ਹੋਈ ਪਈ ਆ, ਇੱਕ ਤਰੀਕ ਤੋਂ ਲਾ ਦਿਓ, ਕਿਉਂਕਿ ਮੈਂ ਨਾ ਹਜੇ ਨਵੀਂ ਆਈ ਆ ਉਸ ਘਰੇ ਹੈਪੀ ਕੇ, ਤੇ ਮੈਨੂੰ ਐਡਜਸਟਮੈਂਟ ਜੀ ਮਾੜੀ ਜੀ ਕਰ ਲੈਣ ਦਿਓ।
ਹਾਂਜੀ। ਅੱਛਾ ਠੀਕ
ਇੱਕ ਤਰੀਕ ਤੋਂ ਇਹਨਾਂ ਨੂੰ ਕਹਿ ਦਿਓ ਮੇਰੇ ਕੋਲ ਭੇਜ ਦਿਆ ਕਰਨਗੇ ਬੱਚਿਆਂ
ਠੀਕ।
ਹਾਂ, ਨਾ ਕੋਈ ਨਾ,
ਨੂੰ।
ਚੱਲ ਫਿਰ ਤੁਸੀਂ ਐਂ ਕਰਿਓ, ਇਹਨਾਂ ਤੋਂ ਪੁੱਛ ਕੇ ਨਾ ਮੈਨੂੰ ਫੋਨ ਲਾ ਦਿਓ, ਫਿਰ ਮੈਂ ਹੋਰ ਕਿਤੇ ਨਹੀਂ ਗੱਲ ਕਰਦੀ ਗੀ, ਫਿਰ ਮੈਂ ਇਹਨਾਂ ਦੇ ਕੋਲ ਹੀ ਲਾ ਦੂੰਗੀ।
ਮੈਂ ਭੇਜਿਆ ਕਰੋ। ਠੀਕ ਆ। ਨਾ ਨਾ, ਕੋਈ ਨਾ, ਤੇ ਬਾਕੀ ਉਹ ਵਨ ਟੂ ਨੂੰ ਮੈਂ ਆਪੇ ਹੀ ਸਮਝਾ ਦੂੰਗੀ, ਉਹਦੀ ਫਿਕਰ ਨਾ ਕਰੋ ਤੁਸੀਂ।
ਠੀਕ ਹੈ, ਫਿਰ ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਮੈਨੂੰ ਡਰ ਜਿਹਾ ਲੱਗਦਾ, ਮੇਰੀ ਕੁੜੀ ਮਟਿਆਰ ਹੈਗੀ, ਮੈਨੂੰ ਐਂ ਜੇ ਵੀ ਉਹਨਾਂ ਦੇ ਮੁੰਡੇ ਦਾ ਸੁਭਾਅ ਨਹੀਂ ਠੀਕ।
ਹਾਂ, ਨਹੀਂ ਨਹੀਂ, ਉਹਦੇ ਨਾਲ ਮੈਂ ਉਹਨੂੰ ਆਪੇ ਹੀ ਸਮਝਾ ਦੂੰਗੀ, ਤੁਸੀਂ ਉਹ ਨਾ ਕਰੋ।
ਠੀਕ ਠੀਕ, ਚੱਲ ਫਿਰ ਇੱਕ ਤਰੀਕ ਨੂੰ ਦੱਸ ਦੋਗੇ?
ਠੀਕ। ਹਾਂ, ਇੱਕ ਤਰੀਕ ਨੂੰ ਭੇਜ ਦਿਆ ਕਰਿਓ ਇੱਕ ਨੂੰ ਤਾਂ, ਤੇ ਮੈਂ ਇਹਨੂੰ ਇਕੱਤੀ ਤਰੀਕ ਨੂੰ ਪੁੱਛ ਲੂੰਗੀ ਫੋਨ ਕਰਕੇ, ਤੇ ਫਿਰ ਮੈਨੂੰ ਦੱਸ ਦੇਣਗੇ।
ਠੀਕ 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 ਆ, ਠੀਕ ਠੀਕ ਠੀਕ
ਅਸੀਂ ਇਕੱਠੀਆਂ ਹੀ ਪੜ੍ਹਾਉਣੀਆਂ ਇੱਕ ਸਕੂਲ 'ਚ, ਫਰੈਂਡ ਹੀ ਆ ਮੇਰੀ ਇਹ। ਕੋਈ ਫਿਕਰ ਨਾ ਕਰੋ ਤੁਸੀਂ ਕਿਸੇ ਗੱਲ ਦਾ।
ਨਾ ਨਾ, ਵਧੀਆ ਪੜ੍ਹਾਉਂਗੀ ਜੀ, ਐਂ ਤਾਂ ਤੁਸੀਂ ਟੈਨਸ਼ਨ ਨਾ ਲਿਓ ਬੱਚਿਆਂ ਨੂੰ, ਕਿਉਂਕਿ ਦੇਖੋ ਆਪਾਂ ਸਕੂਲ 'ਚ ਵੀ ਪੜ੍ਹਾਉਣਾ ਤੇ ਪੜ੍ਹਾਉਣਾ ਟਿਊਸ਼ਨ ਤੇ ਵੀ, ਆਹੀ ਪੁੰਨ ਖੱਟੀ ਜਾਂਦੇ ਆ ਹਨਾ,
ਠੀਕ ਠੀਕ
ਹਾਂਜੀ ਹਾਂਜੀ।
ਠੀਕ।
ਹੋਰ ਕੀ ਹੈਗਾ। ਤੇ ਚੱਲ ਅਮਨ, ਮੈਨੂੰ ਹੋ ਗਿਆ ਬਾਹਲੇ ਟਾਈਮ, ਫਿਰ ਮੈਂ ਤਾਂ ਜਾਂਦੀ ਆ।
ਠੀਕ।
ਹੈ ਇਹ ਭੈਣ ਜੇ ਤੇਰੇ ਕੋਲ ਬਹਿੰਦੀ ਹੈ ਤਾਂ ਬਿਠਾ ਲਾ, ਫਿਰ ਮੈਂ ਤਾਂ ਜਾਵਾਂ ਆਪਦਾ।
ਮੈਂ ਵੀ ਆ ਕੇ ਗੱਲ ਤੇ ਕਰਦੀ ਹਾਂ ਤਿਆਰੀ, ਬੱਚੇ ਆਉਣ ਵਾਲੇ ਨੇ।
ਹੋਰ ਆਥਣ ਹੋ ਗਏ।
ਚੱਲ ਭੈਣ ਬਣ ਕੇ ਫਿਰ ਤੂੰ ਗੱਲ ਕਰ ਲਈ ਚੰਗਾ।
ਹਾਂ, ਨਾ ਮੈਂ ਗੱਲ ਕਰ ਲੂੰਗੀ। ਹੋਰ ਚਾਹ ਪਾਣੀ ਪੀਣੀ ਮੈਂ ਬਣਾ ਲੂੰ।
ਨਾ ਨਾ, ਚਾਹ ਨਹੀਂ ਮੈਂ ਪੀਣੀ ਗੀ, ਚਾਹ ਮੈਂ ਪੀ ਕੇ ਆਈ ਹੈਗੀ, ਤੇ ਬਸ ਤੂੰ ਗੱਲ ਕਰ।
ਆਏ।
ਹਾਏ ਹਾਏ, ਸੌਰੀ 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 ਸੱਚੀ।
ਹਾਂ, ਸੌਰੀ ਨਹੀਂ, ਮੇਰੇ ਚ ਤਾਂ ਚਾਹੇ ਇੱਕ ਵਾਰੀ ਹੋਰ ਵੱਜ। ਹਾਂ, ਦਿਲ ਤੇ ਸੱਟ ਵੱਜੀ ਮੇਰੇ ਤਾਂ।
ਚੱਲ ਕੋਈ ਨਹੀਂ, ਆਪਦੇ ਦਿਲ ਨੂੰ ਸਾਂਭ ਕੇ ਰੱਖ। ਮੈਂ ਸੌਰੀ ਮੰਗੀ ਜਾਂਦੀ ਆ ਨਾ, ਮੇਰੇ ਤੋਂ ਗਲਤੀ ਹੋਈ ਆ, ਤੇ ਮਾੜਾ ਜਿਹਾ ਦੇਖ ਕੇ ਤੁਰਿਆ ਕਰੋ, ਉਹੀ ਵਿੱਚ ਵੱਜਦਾ ਫਿਰਦਾਗਾ।
ਹੈਂ, ਮੈਂ ਦੇਖ ਕੇ ਤੁਰਾ? ਉਹ ਮੈਡਮ ਜੀ, ਵੱਜੇ ਤਾਂ ਤੁਸੀਂ ਹੋ ਮੇਰੇ ਚ।
ਕਿਉਂ ਮੈਂ ਕਿਉਂ ਵੱਜੀ ਆ? ਵਿੱਚ ਤਾਂ ਤੁਸੀਂ ਵੱਜੇ ਹੋ ਮੇਰੇ।
ਮ, ਹੱਦ ਹੋ ਗਈ ਐ, ਤੁਹਾਡਾ ਮੂੰਹ ਤਾਂ ਉਧਰ ਨੂੰ ਕੀਤਾ ਹੋਇਆ ਸੀਗਾ। ਉਹੀ ਗੱਲ, ਕੁੜੀਆਂ ਨੇ ਆਪਦੀ ਗਲਤੀ ਨਹੀਂ ਮੰਨਣੀ ਹੈਗੀ, ਮੁੰਡੇ ਨੂੰ ਬਦਨਾਮ ਕਰ ਦੇਣਾ।
ਮੂੰਹ ਦਾ ਉਧਰ ਵੀ ਤੈਨੂੰ ਕੀ ਦੱਸਾਂ, ਤੇਰੇ ਤੋਂ ਹੀ ਡਰਦੀ ਸੀ।
ਹੈ, ਕੁਛ ਕਿਹਾ?
ਨਹੀਂ ਨਹੀਂ, ਕੁਛ ਨਹੀਂ ਕਿਹਾ ਹੈਗਾ ਮੈਂ ਤਾਂ। ਮੈਂ ਤਾਂ ਉਹ ਨਾ ਉੱਥੇ ਕੁੱਤਾ ਜਿਹਾ ਸੀ ਇੱਕ ਕਾਲੇ ਜਿਹੇ ਰੰਗ ਦਾ, ਉਹ ਮਗਰ ਮਗਰ ਪਿਆ ਫਿਰਦਾ ਸੀਗਾ ਮੇਰੇ, ਉਹ ਤੋਂ ਡਰਦੀ ਪਿੱਛੇ ਝਾਕਦੀ ਸੀ।
ਅੱਛਾ ਅੱਛਾ ਅੱਛਾ, ਚੱਲ ਫਿਰ ਐਂ ਕਰਦੇ ਆ, ਪਿੰਡ ਵਾਲੇ ਕੁੱਤੇ ਬਾਹਲੇ ਭੈੜੇ ਹੁੰਦੇ ਆ।
ਬਾਲਾ ਭੈੜਾ, ਮੈਂ ਤਾਂ ਸੱਚੀ ਦੱਸਾਂ ਮੈਨੂੰ ਤਾਂ ਉਹ ਕੁੱਤੇ ਤੋਂ ਬਾਹਲਾ ਡਰ ਲੱਗਦਾ।
ਆਜੋ ਫਿਰ ਮੈਂ ਤੁਹਾਨੂੰ ਹੁਣ ਘਰੇ ਹੀ ਜਾਣਾ, ਫਿਰ ਛੱਡ ਆਉਣਾ। ਉਹ ਕੁੱਤੇ ਦਾ ਕੀ ਪਤਾ ਮਗਰ ਮਗਰ ਆ ਜੇ।
ਨਾ ਨਾ ਬਸ ਮੈਂ ਵਗ ਜੂੰਗੀ, ਤੁਹਾਨੂੰ ਤਾਂ ਕੰਮ ਸੀ ਨਾ, ਇੱਧਰ ਜਾਂਦੇ ਸੀ ਤੁਸੀਂ।
ਉਹ ਜਾਂਦਾ ਤਾਂ ਹੈਗਾ ਸੀਗਾ, ਹੁਣ ਤੁਸੀਂ ਹੋ ਸਾਡੇ ਕਿਰਾਏਦਾਰ, ਕਿਰਾਏਦਾਰ ਕੀ ਮਹਿਮਾਨ ਹੀ ਹੋ। ਤੇ ਜੇ ਮਹਿਮਾਨ ਨੂੰ ਹੁਣ ਕੁਛ ਹੋ ਗਿਆ, ਨਾਲੇ ਬੱਦਲਵਾਈ ਰਹਿੰਦੀ ਹੈ, ਜੇ ਕੁੱਤੇ ਨੇ ਵੱਢ ਲਿਆ ਨਾ ਸੋਲਾਂ ਸਤਾਰਾਂ ਟੀਕੇ ਲੱਗਣਗੇ, ਉਹ ਵੀ ਧੁੰਨੀ 'ਚ। ਮੈਂ ਛੱਡ ਆਉਣਾ ਤੁਹਾਨੂੰ।
ਨਹੀਂ ਨਹੀਂ ਬਸ ਕੋਈ ਗੱਲ ਨਹੀਂ, ਮੈਂ ਵਗ ਜੂੰਗੀ, ਤੁਸੀਂ ਜ਼ਿਆਦਾ ਫਿਕਰ ਨਾ ਕਰੋ। ਨਾਲੇ ਉਹ ਕੁੱਤਾ ਤੂੰ ਹੀ ਹੈਗਾ।
ਹੈ?
ਹੈ ਕੀ ਤੈਨੂੰ ਉੱਚਾ ਸੁਣਦਾ ਮਾੜਾ ਮੋਟਾ? ਮੈਨੂੰ ਐਂ ਦੱਸ ਦੇ।
ਮੇਰਾ ਨਾ ਇੱਧਰਲਾ ਕੰਨ ਡੁੱਲਦਾ, ਮੈਨੂੰ ਇੱਧਰਲੇ ਪਾਸੋਂ ਘੱਟ ਸੁਣਦਾ, ਥੋੜਾ ਜਿਹਾ ਉੱਚੀ ਬੋਲਿਆ ਕਰੋ।
ਫਿਰ ਇਹਦਾ ਇਲਾਜ ਕਰਾ ਲਓ। ਚਲੋ ਕੋਈ ਨਹੀਂ, ਮੈਂ ਆਖਿਆ ਮੈਂ ਵਗ ਜੂੰਗੀ, ਤੁਸੀਂ ਜਾਓ ਆਪਦਾ ਜਿਹੜੇ ਕੰਮ ਜਾਂਦੇ ਸੀਗੇ।
ਚਲੋ ਠੀਕ ਹੈ, ਪਹੁੰਚੋ ਫਿਰ। ਮੈਂ ਇਹਨੇ ਦੇਖਦਾ ਕਿਹੜਾ ਕੁੱਤਾ ਸੀਗਾ। ਹਾਏ, ਦਿਲ ਤੇ ਹੀ ਵਾਰ ਕਰ ਗਈ, ਅਜੀਬ ਜੀ ਫੀਲਿੰਗ ਆਈ ਜਾਂਦੀ ਹੈ। ਠਹਿਰ ਕੇ ਜਾਵਾਂ ਘਰੇ ਹਨਾ, ਭਾਬੀ ਨੂੰ ਨਾ ਕੁਛ ਕਰਦੇ। ਨਾਲੇ ਭਾਬੀ ਨੂੰ ਐਂ ਕਿਹਾ ਸੀਗਾ ਵੀ ਮੇਰੀਆਂ ਤਾਰੀਫਾਂ ਹੀ ਕਰਦੀ, ਕੀ ਆ ਕਰ ਹੀ ਦਵੇ। ਜਾਈ ਜਾਂਦੀ ਆ। ਲੈ ਕਿਵੇਂ ਮੁੜ ਮੁੜ ਝਾਕਦੀ ਆ, ਲੱਗਦਾ ਇਹਨੂੰ ਵੀ ਪਿਆਰ ਹੋ ਗਿਆ ਮੇਰੇ ਨਾਲ।
ਕਿਸੇ ਥਾਂ ਦਾ ਲੁੱਚਾ ਜਿਹਾ, ਦੇਖ ਤਾਂ ਕਿਵੇਂ ਵਾਏ ਵਾਏ ਕਰਦਾ ਆ ਕਾਲਾ ਕੁੱਤਾ। ਤੂੰ ਸਮਝਿਆ ਨਹੀਂ ਹੈਗਾ ਵੀ ਤੈਨੂੰ ਹੀ ਕਹੀ ਜਾਂਦੀ ਆ, ਕਾਲੀ ਸ਼ਰਟ ਤੇਰੇ ਪਾਈ ਆ, ਹੋਰ ਇੱਥੇ ਕਿਹੜਾ ਕੁੱਤਾ ਗਾ? ਕੁੱਤਿਆਂ ਨਾਲੋਂ ਵੱਧ ਭੈੜਾ ਸੱਚੀ। ਕਹਿੰਦੇ ਹੁੰਦੇ ਤੀਵੀਂ ਤਾਂ ਇੱਕ ਕੁੱਤੇ ਤੋਂ ਨਹੀਂ ਡਰਦੀ ਹੈਗੀ, ਬੰਦੇ ਤੋਂ ਤਾਂ ਬਾਹਲੇ ਜ਼ਿਆਦਾ ਡਰ ਜਾਂਦੀ ਹੈ। ਇਹ ਤਾਂ ਕੁੱਤਿਆਂ ਨਾਲੋਂ ਵੀ ਭੈੜਾ ਗਾ। ਜਾਵਾਂ ਮੈਂ ਤਾਂ।
ਲੈ ਅੱਜ ਕੋਈ ਬੱਚਾ ਹੀ ਨਹੀਂ ਆਇਆਗਾ, ਐਤਵਾਰ ਕਰਕੇ ਕਿਤੇ ਛੁੱਟੀ ਤਾਂ ਨਹੀਂ ਕਰ ਲੇਗੀ।
ਕਿਵੇਂ ਭੈਣੇ?
ਠੀਕ ਹੈ ਵੀਰੇ, ਤੂੰ ਦੱਸ ਹੋਰ ਕਿਵੇਂ ਆ?
ਵਧੀਆ। ਕਿਵੇਂ ਬਾਹਰ ਚ ਖੜੀ ਸੀਗੀ?
ਉਹ ਬੱਚਿਆਂ ਨੇ ਆਉਣਾ ਸੀ ਟਿਊਸ਼ਨ ਵਾਲਿਆਂ ਨੇ, ਉਹ ਦੇਖੀ ਜਾਂਦੀ ਸੀ। ਮੈਂ ਕਿਹਾ ਅੱਜ ਐਤਵਾਰ ਕਰਕੇ ਪਤਾ ਨਹੀਂ ਆਉਣਗੇ ਪਤਾ ਨਹੀਂ ਨਹੀਂ।
ਉਹ ਬਾਕੀ ਜਵਾਕਾਂ ਨੇ ਵੀ ਛੁੱਟੀ ਮਾਰਨੀ ਹੁੰਦੀ ਇੱਕ ਦਿਨ ਦੀ।
ਹੋਰ ਤੇ ਮੈਂ ਬਾਲੇ ਲਾਂਬੇ ਸੁਣੀ ਜਾਂਦੀ ਆ ਵੀ ਤੇਰੇ ਤੂੰ ਇੱਕ ਤੋਂ ਹੀ ਲਈ ਜਾਣਾ ਲਾਂਬੇ।
ਲੈ ਭੈਣੇ, ਮੈਂ ਕੀ ਕਰਤਾ? ਮੈਂ ਤਾਂ ਕੋਈ ਲਾਂਭਾ ਨਹੀਂ ਖੱਟਿਆ, ਪਿੰਡ 'ਚ ਤਾਂ ਮੈਂ ਮਸਾਂ ਰਹਿਣਾ, ਫੇਰ ਉਹੀ ਗੱਲਾਂ।
ਲੈ ਮੇਰੇ ਕੋਲੇ ਜਣੀ ਖਣੀ ਜਿਹੜੀ ਵੀ ਬੁੜੀ ਆਉਂਦੀ ਉਹੀ ਕਹਿ ਦਿੰਦੀ ਆ ਹੈਪੀ ਕਾ ਬੰਟੂ ਆਏ ਆ, ਬੰਟੂ ਆਏ ਆ, ਤੇ ਮੈਨੂੰ ਤਾਂ ਤੇਰੀ ਸਮਝ ਹੀ ਨਹੀਂ ਆਉਂਦੀ, ਤੂੰ ਤਾਂ ਇੰਨਾ ਵਧੀਆ ਮੁੰਡਾ ਗਾ।
ਮੇਰੀ ਗੱਲ ਸੁਣ ਭੈਣੇ, ਉਹ ਨਹੀਂ ਹੈਗੀ ਛਿੰਦਰ ਭਾਬੀ, ਉਹ ਮੇਰੇ ਤੇ ਲੱਗਦੀ ਬਾਹਲਾ ਪੁੱਠਾ ਸੁੱਠਾ ਨਾ, ਉਹੀ ਪਿੰਡ 'ਚ ਉਹੀ ਮੇਰੀਆਂ ਗੱਲਾਂ ਬਣਾਈ ਜਾਂਦੀ ਰਹਿੰਦੀ ਹੈ।
ਹਾਂ ਹਾਂ, ਤੇ ਉਹ ਤੂੰ ਆਪਦਾ ਉਹ ਕਰ। ਬਾਕੀ ਜਿਹੜੀ ਤੁਹਾਡੇ ਕਿਰਾਏਦਾਰ ਦੀ ਰਹਿੰਦੀ ਹੈਗੀ ਟੀਚਰ, ਉਹ ਮੇਰੀ ਸਹੇਲੀ ਹੈਗੀ, ਉਹ ਵੀ ਅੱਜ ਮੇਰੇ ਕੋਲ ਆਈ ਸੀਗੀ।
ਹਾਂ, ਅੱਛਾ, ਫੇਰ ਤਾਂ ਬਣ ਗਈ ਗੱਲ।
ਕੀ ਕਾਹਦੀ ਗੱਲ ਬਣ ਗਈ?
ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜੇ ਭੈਣੇ ਤੇਰੀ ਸਹੇਲੀ ਆ, ਮੇਰੇ ਰਿਸ਼ਤੇ ਦੀ ਗੱਲ ਹੀ ਚਲਾ ਦੇ ਉਹਦੇ ਨਾਲ।
ਲੈ ਆਹ ਜਿਹੜੀਆਂ ਕਰਤੂਤਾਂ ਤੇਰੀਆਂ ਲੋਕ ਦੱਸਦੇ ਆ ਉਹਨੂੰ, ਤੇ ਇਹ ਤੇਰੇ ਰਿਸ਼ਤੇ ਵਾਸਤੇ ਹਾਂ ਕਰੂਗੀ ਤੇਰੇ ਨਾਲ?
ਉਹ ਮੈਂ ਕੁਛ ਨਹੀਂ ਕਰਦਾ ਹੈਗਾ। ਪਹਿਲੀ ਗੱਲ ਤਾਂ ਮੈਂ ਪਿੰਡ 'ਚ ਰਹਿੰਦਾ ਨਹੀਂ ਹੈਗਾ, ਠੀਕ ਹੈ। ਦੂਜੀ ਗੱਲ, ਜੇ ਮੈਂ ਪਿੰਡ 'ਚ ਆ ਜਾਂਦਾ, ਉਹ ਸਿੰਦਰ ਭਾਬੀ ਇਹੋ ਜਿਹੀ ਹੈ, ਮੇਰੇ ਮਗਰ ਹੀ ਪਈ ਰਹਿੰਦੀ ਹੈ, ਜਿੱਥੇ ਟੱਕਰ ਉੱਥੇ ਹੀ ਮੈਨੂੰ ਗਾਲਾਂ ਦੇਣ ਲੱਗ ਜੂ, ਤੀਵੀਂ ਛੇੜਦਾ ਤੂੰ, ਐਂ ਕਰਦਾ। ਮੇਰੀ ਗੱਲ ਸੁਣ ਵੀ ਮੇਰੇ 'ਚ ਕੀ ਕਮੀ ਹੈ? ਤੇਰੀ ਸਹੇਲੀ ਆ, ਉਹਨੂੰ ਮਨਾ ਲਾ ਨਾ।
ਕੋਈ ਨਾ, ਉਹ ਤਾਂ ਮੈਂ ਮਨਾ ਲੂੰਗੀ। ਮੇਰੀ ਗੱਲ ਸੁਣ, ਜੇ ਤੂੰ ਉਹਦੇ ਨਾਲ ਵਿਆਹ ਹੀ ਕਰਾਉਣਾ, ਤੇਰੀ ਗੱਲਬਾਤ ਕਰਾ ਦਾਂਗੇ ਕੋਈ ਨਾ, ਪਰ ਤੂੰ ਉਹਦੇ ਮੂਹਰੇ ਸ਼ਰੀਫ ਬਣ, ਠੀਕ ਆ?
ਹੂੰ, ਹਾਂ,
ਆਪਦੀ ਇੱਜ਼ਤ ਬਣਾ ਤੇ ਫੇਰ ਮੈਂ ਆਪੇ ਗੱਲ ਤੋਰ ਲੂੰਗੀ।
ਅੱਛਾ, ਠੀਕ ਆ,
ਹਾਂ, ਤੂੰ ਇਹ ਗੱਲ ਨਾ ਉਹ ਕਰ, ਮੈਂ ਆਪੀ ਗੱਲ ਗਾਹਾਂ ਤੋਰ ਕੇ ਨਾ ਤੇਰਾ ਰਿਸ਼ਤਾ ਵੀ ਕਰਾ ਦੂੰ, ਪਰ ਤੂੰ ਮੈਨੂੰ ਸਿਆਣਾ ਬਣ ਕੇ ਦਿਖਾ ਦੇ।
ਚੱਲ ਕੋਈ ਨਾ, ਅੱਜ ਤੋਂ ਬਾਅਦ ਫਿਰ ਮੇਰਾ ਕੋਈ ਲਾਂਭਾ ਨਹੀਂ ਆਉਂਦਾ ਹੈਗਾ।
ਹਾਂ ਹਾਂ, ਲਾਂਭਾ ਨਹੀਂ ਤੇਰਾ ਆਉਣਾ ਚਾਹੀਦਾ, ਮੈਂ ਗਾਰੰਟੀ ਲੈਤੀ ਆ, ਮੈਂ ਕਿਹਾ ਮੈਂ ਬੰਟੂ ਨੂੰ ਸਮਝਾਉਂਗੀ, ਤੇਰੇ ਕੰਨੀ ਝਾਕਦਾ ਨਹੀਂ ਉਹ।
ਮੇਰੀ ਗੱਲ ਸੁਣ ਭੈਣੇ, ਜੇ ਅੱਜ ਤੋਂ ਬਾਅਦ ਤੇ ਕੋਈ ਲਾਂਭਾ ਆ ਗਿਆ ਨਾ, ਤੇਰੀ ਜੁੱਤੀ ਮੇਰਾ ਸਿਰ, ਠੀਕ ਹੈ?
ਠੀਕ ਆ, ਹਾਂ ਕੋਈ ਨਾ ਕਰਾ ਦੂੰਗੀ, ਪਰ ਤੇਰੇ ਲਾਂਭੇ ਨਾ ਆਉਣ ਮੇਰੇ ਕੋਲ।
ਪਰ ਮੇਰਾ ਕੰਮ ਕਰਾ ਦੀ। ਚੱਲ ਜਮਾ ਹੀ ਨਹੀਂ ਆਉਂਦਾ। ਚੱਲ ਚੰਗਾ ਭੈਣੇ, ਮੈਂ ਚੱਲਦਾ ਫਿਰ।
ਠੀਕ ਆ, ਆਇਆ ਚਾਹ ਬਣਾ ਲੈਨੇ ਆ।
ਨਾ ਨਾ, ਬਸ ਬਸ ਬਸ।
ਠੀਕ ਆ, ਮੈਂ ਵੀ ਜਾਵਾਂ ਕੋਈ ਕੰਮ ਕਰਾਂ ਜਾ।
ਧੁੱਪ ਹੀ ਬਾਹਲੀ ਜ਼ਿਆਦਾ ਹੋਈ ਪਈ ਆ।
ਨੀ ਕਿਵੇਂ ਆ ਭੈਣ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਮੈਂ ਠੀਕ ਹੈ ਜੀ, ਮੈਂ ਪਹਿਚਾਣਿਆ ਨਹੀਂ ਹੈਗਾ ਤੁਹਾਨੂੰ।
ਨੀ ਤੂੰ ਨੀ ਭੈਣੇ ਮੈਨੂੰ ਜਾਣਦੀ, ਮੈਂ ਜਾਣਦੀ ਆ ਤੈਨੂੰ। ਮੇਰਾ ਮੁੰਡਾ ਪੜਦਾ ਸਕੂਲ 'ਚ ਤੇਰੇ ਕੋਲ, ਉਹ ਪ੍ਰਦੀਪ ਹੈ।
ਅੱਛਾ, ਕੀ ਨਾਂ ਤੁਹਾਡੇ ਬੱਚੇ ਦਾ? ਅੱਛਾ, ਉਹ ਪ੍ਰਦੀਪ ਦੇ ਮੰਮੀ ਹੋ ਤੁਸੀਂ?
ਹਾਂ, ਉਹ ਬਲਾਈ ਗੱਲਾਂ ਕਰਦਾ ਹੁੰਦਾ, ਮੰਮੀ ਮੇਰੀ ਮੈਂ ਨਵੀਂ ਮੈਡਮ ਆਈ ਹੈ, ਬਾਹਲੀ ਚੰਗੀ, ਉਹ ਆਪਣੇ ਪਿੰਡ 'ਚ ਹੀ ਰਹਿੰਦੀ ਹੈ।
ਠੀਕ ਹੈ ਜੀ। ਅੱਛਾ,
ਤੇ ਨੀ ਤੂੰ ਭੈਣੇ ਕਿੱਥੇ ਫਸ ਗਈ?
ਫਸ ਗਈ।
ਹਾਂ, ਕਿਹਦੇ ਘਰੇ ਬੈਠੀ ਆ ਤੂੰ ਕਿਰਾਏ ਤੇ?
ਮੈਂ ਤਾਂ ਬੰਤ ਕੇ ਬੈਠੀ ਆ, ਹੈਪੀ ਕੇ ਵੱਜਦੇ ਆ, ਬੁੜੇ ਦਾ ਨਾਂ ਉਹਨਾਂ ਦੇ ਬੰਤ।
ਨੀ ਭੈਣੇ ਉਹ ਤਾਂ ਸਾਰਾ ਟੱਬਰ ਵਧੀਆ, ਜਿਹੜਾ ਉਹਨਾਂ ਦਾ ਛੋਟਾ ਮੁੰਡਾ ਗਾ ਨੀ ਉਹ ਤੋਂ ਬਚ ਕੇ ਰਹੀ, ਉਹ ਸਿਰੇ ਦਾ ਲੰਡਰ ਬੰਦਾ।
ਅੱਛਾ, ਉਹ ਜਿਹੜਾ ਮੋਟਾ ਜਿਹਾ ਲੰਬਾ ਜਿਹਾ।
ਆਹੋ, ਬੰਟੂ ਕਹਿੰਦੇ ਆ ਜਿਹੜੇ ਨੂੰ।
ਹਾਏ ਦੇਖੀ ਮੈਨੂੰ ਕਿਉਂ ਡਰਾਈ ਜਾਂਦੇ ਆ, ਮਸਾਂ ਤਾਂ ਮੈਨੂੰ ਅਮਨ ਭੈਣ ਨੇ ਮਾੜਾ ਜਿਹਾ ਦਲਾਸਾ ਦਿੱਤਾ ਤੇ ਤੁਸੀਂ ਤਾਂ ਸੱਚੀ ਮੈਨੂੰ ਹੋਰ ਡਰਾਤਾ।
ਨੀ ਭੈਣੇ ਅਮਨ ਭੈਣ ਨੇ ਉਹਨਾਂ ਦੇ ਘਰਦਿਆਂ ਦਾ ਦਲਾਸਾ ਦਿੱਤਾ ਹੋਊ ਤੈਨੂੰ, ਬੰਟੂ ਦਾ ਦਲਾਸਾ ਤਾਂ ਨਹੀਂ ਦਿੱਤਾ ਹੋਣਾਗਾ।
ਨਾ ਬੰਟੂ ਵਾਰੀ ਉਹ ਤਾਂ ਕਹਿੰਦੀ ਸੀ, ਉਹ ਕਹਿੰਦੀ ਨਹੀਂ, ਕਹਿੰਦੀ ਐ ਨਹੀਂ ਕੁਛ ਕਹਿੰਦਾ, ਕੱਲਾ ਠਰਕੀ ਜਿਹਾ, ਕਹਿੰਦੀ ਕੱਲਾ ਬੋਲਣ ਵਾਲੀ ਆ।
ਐਵੇਂ ਹੀ ਲੱਗਦਾਗਾ, ਉਹਨੇ ਤਾਂ ਤੈਨੂੰ ਫਸਾਤਾ ਹੈ। ਉਹ ਤਾਂ ਕਿਸੇ ਦੀ ਧੀ ਨਹੀਂ ਛੱਡਦਾ, ਭੈਣ ਨਹੀਂ ਛੱਡਦਾ, ਪਿੰਡ 'ਚ ਦੇਖੇ ਬਿਨਾ ਹਰ ਇੱਕ ਤੇ ਝਾਕੇ ਵਾਕੇ ਲੈਂਦਾ ਤੁਰਿਆ ਫਿਰਦਾ।
ਹਾਏ ਹਾਏ, ਹੁਣ ਫਿਰ ਮੈਂ ਕੀ ਕਰਾਂ ਸੱਚੀ, ਮੈਂ ਤਾਂ ਬਾਹਲਾ ਜ਼ਿਆਦਾ ਉਹਨਾਂ ਨੂੰ ਕਿਰਾਇਆ ਵੀ ਦੇਤਾ ਸੋਲਾਂ ਹਜ਼ਾਰ ਰੁਪਈਆ
ਸੋਲਾਂ ਹਜ਼ਾਰ ਦੋ ਮਹੀਨੇ ਦਾ ਸੋਲਾਂ ਹਜ਼ਾਰ?
ਆ ਦੋ ਮਹੀਨਿਆਂ ਦਾ। ਹਾਂਜੀ,
ਨੀ ਭੈਣੇ ਤੁਹਾਡੇ ਮੈਂ ਮਾਸਟਰਾਂ ਕੋਲੇ ਪਤਾ ਨਹੀਂ ਕਿੰਨੇ ਕੁ ਪੈਸੇ ਵਾਧੂ ਆਏ ਹੈਗੇ ਜਿਹੜੇ ਐਂ ਚੱਕ ਚੱਕ ਲੋਕਾਂ ਨੂੰ ਫੜਾਈ ਜਾਂਦੀਆਂ ਗਈਆਂ ਹੈ। ਚੱਲ ਤੈਨੂੰ ਦੋ ਹਜ਼ਾਰ ਪੱਚੀ ਸੌ ਚ ਕਮਰਾ ਤੈਨੂੰ ਮੈਂ ਦਵਾਉਂਦੀ।
ਕੀ ਕਰ ਗਏ ਜੀ? ਮੇਰੀ ਗੱਲ ਸੁਣੋ ਜੀ, ਮਜਬੂਰੀ ਬਣ ਗਈ ਹੈ ਨਾ ਜਦੋਂ ਟਰਾਂਸਫਰ ਹੋ ਜਾਂਦੀ ਹੈਗੀ। ਤੇ ਨਾਲੇ ਰਹੀ ਗੱਲ, ਉਹਨਾਂ ਨੇ ਨਾ ਫਿਰ ਵਿੱਚ ਮੇਰਾ ਰੋਟੀ ਪਾਣੀ ਦਾ ਵੀ ਕੀਤਾ ਗਾ, ਬੈੱਡ ਬੁੱਡ ਸਾਰਾ ਸਮਾਨ ਦਿੱਤਾ, ਸੋ ਲਾ ਸੋਫੇ ਤੋਂ ਕਮਰੇ 'ਚ ਤੇ ਅਟੈਚ ਬਾਥਰੂਮ ਵਗੈਰਾ, ਟੋਟਲ ਚੀਜ਼ ਦੀ ਸੁਵਿਧਾ ਮਿਲੀ ਹੈ ਮੈਨੂੰ ਉਹਨਾਂ ਦੇ ਘਰੇ।
ਚੱਲ ਉਹ ਤਾਂ ਮੈਂ ਕੀ ਲੈਣਾਗਾ, ਬੈਠੀ ਰਹਿ। ਪਰ ਭਾਈ ਬੈਠੀ ਰਹਿ, ਆਪਦੇ ਧਿਆਨ ਨਾਲ ਰਹੀ, ਉਹਨਾਂ ਦਾ ਮੁੰਡਾ ਬੇਕਾਰ ਹੈ ਛੋਟਾ। ਅੱਗੇ ਪਹਿਲਾਂ ਜਦੋਂ ਤੇਰੇ ਮਗਰ ਤੁਰਿਆ ਆਉਂਦਾ ਸੀ ਉਦੋਂ ਮੈਂ ਦਿੱਤੀ ਆ ਤਨੇਸੜੀ ਉਹਨੂੰ।
ਚਲੋ ਕੋਈ ਨਹੀਂ। ਅੱਛਾ ਅੱਛਾ, ਉਹ ਤੁਸੀਂ ਸੀਗੇ। ਹਾਂ, ਮੈਨੂੰ ਕੱਪੜਿਆਂ ਤੋਂ ਲੱਗ ਰਿਹਾ ਥੋੜਾ ਥੋੜਾ, ਫਿਰ ਆਇਆ ਨਾ ਆਪਾਂ ਜਾਣਦੇ ਨਹੀਂ ਸੀ, ਤਾਂ ਕਰਕੇ ਮੈਂ ਤੁਹਾਨੂੰ ਪਛਾਣਿਆ ਨਹੀਂ।
ਹਾਂ,
ਮੇਰੇ ਬਾਰੇ ਕੁਛ ਕਹਿੰਦਾ ਸੀ ਭੈਣੇ?
ਕਹਿੰਦਾ ਕਿ ਤਾਂ ਤੇਰੇ ਬਾਰੇ ਤਾਂ ਮੈਨੂੰ ਕੁਛ ਨਹੀਂ ਕਿਹਾ, ਊਂ ਝਾਕੇ ਵਾਕੇ ਜੇ ਲੈਂਦਾ ਸੀ। ਫਿਰ ਮੈਂ ਚੰਗੀ ਖੁੰਬ ਟੱਪੀ ਆ ਉਹਦੀ, ਮੈਂ ਦਿੱਤੀ ਤਨੇਸੜੀ ਉਹਨੂੰ, ਮੈਂ ਕਿਹਾ ਮੈਂ ਦਿੰਨੀ ਆ ਪਤਾ ਇਹਨੂੰ ਜਿਕੋ ਐਂ ਕਰਦਾ ਗਾ।
ਚਲੋ ਵਧੀਆ ਕੀਤਾ। ਨਹੀਂ, ਲਾ ਲਾ ਕੇ ਤਾਂ ਮੈਂ ਵੀ ਬਥੇਰਾ ਸਿੱਟਿਆ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਇੰਨੀ ਨਹੀਂ ਗੱਲ ਹੈਗੀ, ਹੱਥ ਤਾਂ ਮੈਂ ਉਹਦੇ ਆਉਂਦੀ ਨਹੀਂ ਹੈਗੀ। ਆਖਰ ਨੂੰ ਮੈਂ ਵੀ ਟੀਚਰ ਆ, ਅਨਪੜ੍ਹ ਤਾਂ ਹੈ ਨਹੀਂ ਕੋਈ ਗਵਾਰ ਵੀ ਉਹਦੀਆਂ ਗੱਲਾਂ ਦੇ ਵਿੱਚ ਆ ਜਾਊਂਗੀ।
ਨਹੀਂ, ਉਹ ਤਾਂ ਹੈ ਹੀ ਮਸਟੰਡਾ ਭੈਣੇ, ਰਲ ਕੇ ਮੁੰਡਿਆਂ ਨਾਲ ਤੁਰਿਆ ਫਿਰਦਾ ਰਹਿੰਦਾਗਾ। ਆ ਤਾਂ ਤੇਰਾ ਕਰਕੇ ਪਤਾ ਨਹੀਂ ਇਹ ਨਿਕਲਦਾ ਨਹੀਂ ਪਿੰਡ ਚੋਂ, ਨਹੀਂ ਇਹ ਤਾਂ ਪਿੰਡ 'ਚ ਕੰਜਰ ਵੜਦਾ ਨਹੀਂ ਹੁੰਦਾ।
ਚੱਲ ਭੈਣੇ, ਆ ਤਾਂ ਤੂੰ ਮੈਨੂੰ ਵਧੀਆ ਗੱਲ ਦੱਸੀ ਆ ਵੀ ਇਹ ਨਾ ਪਿੰਡੋਂ ਨਿਕਲਿਆ ਰਹਿੰਦਾ, ਤੇ ਇੱਕ ਦੋ ਤੋਂ ਮੈਂ ਹੋਰ ਵੀ ਸੁਣਿਆ ਸੀਗਾ ਵੀ ਇਹ ਇੱਥੇ ਰਹਿੰਦਾ ਹੀ ਨਹੀਂ ਹੈਗਾ। ਆ ਤਾਂ ਚੰਗੀ ਗੱਲ ਆ, ਵਧੀਆ ਮੇਰਾ ਜਿਉਣਾ ਸੌਖਾ ਹੋ ਜਾਊਗਾ।
ਆ ਐਵੇਂ ਵਹਿਮ ਹੈ ਵੀ ਇਹ ਪਿੰਡੋਂ ਨਿੱਕਾ ਹੁਣ ਨਹੀਂ ਨਿਕਲਦਾ ਇਹ, ਐਡੀ ਸੋਹਣੀ ਕੁੜੀ ਦੇਖ ਕੇ ਇਹ ਕਿਉਂ ਹੁਣ ਪਿੰਡੋਂ ਜਾਊਗਾ? ਬਾਕੀ ਸਿਰੇ ਰਹਿੰਦਾ ਖੁੰਦਾ ਤੂੰ ਉਹਨਾਂ ਦੇ ਘਰੇ ਰਹਿਨੀ ਹੈਗੀ, ਇਹ ਤਾਂ ਹੁਣ ਇੱਥੇ ਦੀ ਅੱਖਾਂ ਠੰਡੀਆਂ ਕਰਿਆ ਕਰੂਗਾ। ਇਹ ਤਾਂ ਪੂਰਾ ਸਿਰੇ ਦਾ ਛਟਿਆ ਹੋਇਆ ਬੰਦਾ ਗਾ।
ਹਾਏ ਵੇ ਮੇਰਾ ਰੱਬਾ, ਹੁਣ ਮੈਂ ਕੀ ਕਰਾਂ ਸੱਚੀ। ਮੈਨੂੰ ਮਾੜਾ ਜਿਹਾ ਹੌਸਲਾ ਮਿਲਦਾ, ਮਾੜਾ ਜਿਹਾ ਦਿਲ ਡੋਲ ਜਾਂਦਾ। ਚੱਲ ਕੋਈ ਗੱਲ ਨਹੀਂ ਭੈਣੇ, ਦੇਖੀ ਜਾਊ ਜਿਹੜਾ ਕੁਛ ਹੋਣਾ ਹੈ ਹੋ ਜੂ। ਤੇ ਬਾਹਲੀ ਜ਼ਿਆਦਾ ਗਰਮੀ ਆ ਦੇਖੀ, ਫਿਰ ਮੈਂ ਤਾਂ ਜਾਨੀ ਆ, ਹੈ ਖੜਿਆ ਨਹੀਂ ਜਾਂਦਾ।
ਚੱਲ ਤੂੰ ਤਾਂ ਵਗ ਜਾ, ਬਾਕੀ ਸਿਰੇ ਪਰਵਾਹ ਨਾ ਕਰੀ, ਮੈਥੋਂ ਤਾਂ ਇਹ ਚੱਲਦਾ ਗਾ। ਜੇ ਕੋਈ ਗੱਲ ਹੋਈ ਤਾਂ ਤੂੰ ਮੈਨੂੰ ਦੱਸੀ, ਮੇਰਾ ਨਾਂ ਲੈ ਦੀ ਕਾ ਸ਼ਿੰਦਰ ਭਾਬੀ ਨੂੰ ਕੋਲੇ ਜਾਨੀ ਆ, ਮੈਂ ਆਪੇ ਟਿਕ ਜੂਗਾ।
ਕੋਈ ਨਹੀਂ ਭੈਣੇ, ਕੋਈ ਨਹੀਂ। ਇੱਧਰ ਹੀ ਜਾਂਦੇ ਸੀ ਤੁਸੀਂ ਵੀ?
ਨਹੀਂ, ਮੈਂ ਤਾਂ ਗਾਹਾਂ ਘਰੇ ਜਾਂਦੀ ਸੀਗੀ, ਉਹ ਤਾਂ ਮੈਂ ਤੈਨੂੰ ਦੇਖ ਕੇ ਖੜਾ ਲਿਆ।
ਅੱਛਾ ਅੱਛਾ, ਚਲੋ ਚੰਗਾ ਫਿਰ ਮੈਂ ਜਾਨੀ। ਚੰਗਾ ਭੈਣੇ, ਮਿਲਦੇ ਆ ਕਦੇ।
ਚੰਗਾ। ਚੰਗਾ। ਲੈ ਹੁਣ ਇਹਨੂੰ ਸਮਝਾ ਤਾਂ ਦਿੱਤਾ ਹੈ, ਜੇ ਇਹ ਸਮਝ ਕੇ ਰਹੇ। ਬਾਕੀ ਸਿਰੇ ਕੁਮਾਰੀ ਕੁੜੀ ਹੈਗੀ, ਕੀ ਕਰਨਾ ਹਾਂ, ਨੌਕਰੀਆਂ ਵੀ ਮਜਬੂਰੀਆਂ ਬੰਦੇ ਨੂੰ ਕਰਾਉਂਦੀਆਂ ਹਨਾ, ਤਾਂ ਕਿਰਾਏ ਤੇ ਬੈਠੀ ਐ। ਇਹਨੂੰ ਸਭ ਕਿਸੇ ਦੇ ਪਿੰਡ ਦਾ ਕੀ ਭੇਤ ਹੁੰਦਾਗਾ। ਚੱਲ ਰੱਬਾ ਵਿਚਾਰੀ ਦੀ ਇੱਜ਼ਤ ਰੱਖੀ, ਉਹ ਤਾਂ ਹੈਗਾ ਜਿਹੋ ਜਿਹਾ ਕੰਜਰ ਹੈਗਾ।